ਤੁਹਾਡਾ ਮੁੰਡਾ ਰੋ ਰਿਹਾ ਬਹੁਤ ਜ਼ਿਆਦਾ।
ਪੰਜਾਬੀ ਟਿਕ ਜਾ।
ਠੀਕ ਹੈ ਮੈਡਮ।
ਨਹੀਂ ਪਾਉਣੀ। ਕੰਮ ਕਰਦੇ ਹੋਏ ਸ਼ਰਮ ਕਾਹਤੋਂ ਆਉਂਦੀ ਹੈ? ਅਸੀਂ ਨਹੀਂ ਆਏ। ਫੇਰ ਕੀ ਹੋ ਗਿਆ, ਉਹ ਵੀ ਤਾਂ ਲੱਗੇ ਹੋਏ ਨੇ।
ਇਹ ਤਾਂ ਪੁੰਨ ਵਾਲਾ ਕੰਮ ਹੈ, ਇਹੀ ਆਪਣੇ ਨਾਲ ਜਾਣਾ ਜਿਹੜਾ ਆਪਾਂ ਆਪਣੇ ਹੱਥ ਨਾਲ ਕਿਸੇ ਨੂੰ ਕੁਛ ਦੇ ਰਹੇ ਹਾਂ।
ਮੈਡਮ ਜੀ, ਇਹ ਤਾਂ ਰੋਜੀ ਰੋਟੀ ਹੈ ਸਾਡੀ, ਸਾਨੂੰ ਕੋਈ ਸ਼ਰਮ ਨਹੀਂ ਆਉਂਦੀ ਹੈਗੀ।
ਹੋਰ ਕੁਛ ਨਹੀਂ ਜਾਣਾ, ਇੱਕ ਚੰਗਾ ਬੋਲ ਤੇ ਇੱਕ ਪੁੰਨ ਦਾਨ, ਬਾਕੀ ਇਹ ਪੈਸੇ ਧੇਲੇ ਸਭ ਇੱਥੇ ਰਹਿ ਜਾਣਗੇ, ਕਿਸੇ ਦੇ ਨਾਲ ਸੂਈ ਤੱਕ ਨਹੀਂ ਜਾਣੀ ਹੈਗੀ।
ਮੇਰੀ ਕਹਿੰਦੀ ਸਾਡੀ ਬਹੁਤ ਭਰਾਈ ਮੇਰੀ, ਮੈਂ ਕਿਹਾ ਫਿਰ ਕਰੋ ਪਹਿਲਾਂ।
ਕਿਹਦੀ ਕਰਨੀ ਦੱਸ? ਤੇਰੀ ਕਰਨੀ? ਆ ਜਾ, ਆ ਜਾ, ਆ ਜਾ।
ਉਹ ਜੀ ਮਜ਼ਾਕ ਕਰਦੀ ਹੈ ਜੀ, ਆਂਗਣਵਾੜੀ ਚ ਆਉਂਦੇ ਨੇ ਜੀ ਬੱਚੇ।
ਹੈਂ?
ਜਿਵੇਂ
ਫਿਰ ਕਹਿ ਕੇ ਆਉਂਦੀ ਸੀ ਜੀ, ਹੁਣੀ ਕਰ ਦਿੰਦੇ, ਆ ਜਾ।
ਨਹੀਂ ਨਹੀਂ, ਜਿਵੇਂ ਤੁਸੀਂ ਅੱਜ ਬੋਲੇ ਹੋ ਨਾ ਵੀ ਸਾਡੀ ਨਹੀਂ ਹੋਈ, ਸਾਡੀ ਨਹੀਂ।
ਤੇਰੀ ਫੋਟੋ ਲਾਵਾਂਗੇ ਵਿੱਚ ਸਭ ਦੀ।
ਆ ਬਾਰੀ ਬੰਦ ਕਰਿਓ ਮੈਡਮ। ਤੇ ਅੱਜ ਕਾਹਦੇ ਸੰਬੰਧ ਵਿੱਚ ਇੱਥੇ ਇਕੱਠੇ ਹੋਏ ਹੋ ਤੁਸੀਂ?
ਹਾਂਜੀ ਸਰ, ਸਾਡੇ ਨਾ ਮਤਲਬ ਇਹ ਸਤੰਬਰ ਮਹੀਨੇ 'ਚ ਪੋਸ਼ਣ ਮਾਹ ਮਨਾਇਆ ਜਾਂਦਾ ਹੈ, ਜੋ ਇੱਕ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਅਲੱਗ-ਅਲੱਗ ਐਕਟੀਵਿਟੀ ਹੁੰਦੀ ਹੈ। ਜਿਹੜਾ ਫਸਟ ਸਤੰਬਰ ਸਾਡਾ ਹੁੰਦਾ ਸਹੁੰ ਚੁੱਕ ਸਮਾਗਮ ਹੁੰਦਾ ਹੈ, ਜਿਹਦੇ ਵਿੱਚ ਅਸੀਂ ਸਾਰੇ ਬੈਨੀਫਿਸ਼ਰੀ, ਆਂਗਣਵਾੜੀ ਵਰਕਰ, ਹੈਲਪਰ ਤੇ ਸੁਪਰਵਾਈਜ਼ਰ ਮਿਲ ਕੇ ਸਹੁੰ ਚੁੱਕਦੇ ਹਾਂ ਕਿ ਸਹੀ ਪੋਸ਼ਣ ਦੇਸ਼ ਰੋਸ਼ਨ, ਜਿਹਦਾ ਮਤਲਬ ਹੈ ਜੇ ਆਪਾਂ ਨੂੰ ਸਹੀ ਖੁਰਾਕ ਮਿਲੂਗੀ ਤਾਂ ਆਪਣਾ ਜਿਹੜਾ ਦੇਸ਼ ਦੇ ਬੱਚੇ ਨੇ, ਜਿਹੜੇ ਆਉਣ ਵਾਲੀ ਆਪਣੀ ਨੌਜਵਾਨ ਪੀੜ੍ਹੀ ਹੈ, ਉਹ ਮਤਲਬ ਇੱਕ ਵਧੀਆ ਤੰਦਰੁਸਤ ਅਹ, ਜਵਾਨ ਤਿਆਰ ਹੋਏਗਾ। ਤਾਂ ਅਸੀਂ ਇਹ ਮਾਤਾ ਨੂੰ ਜਨਮ ਤੋਂ, ਗਰਭ ਤੋਂ ਲੈ ਕੇ ਬੱਚੇ ਦੇ ਦੋ ਸਾਲ ਤੱਕ ਸਾਡਾ ਪੋਸ਼ਣ ਮਾਹ ਦਾ ਜਿਹੜੀ ਅਸੀਂ ਟ੍ਰੇਨਿੰਗ ਦਿੰਦੇ ਹਾਂ। ਮੇਨ ਮੋਟਿਵ ਸਾਡਾ ਇੱਕ ਸਤੰਬਰ ਤੋਂ ਤੀਹ ਸਤੰਬਰ ਤੱਕ ਹੁੰਦਾ ਹੈ, ਜਿਹੜਾ ਸਾਡੀ ਵਰਕਰ ਜਿਹਦੇ ਵਿੱਚ ਸਾਫ਼ ਸਫਾਈ ਸੰਬੰਧੀ, ਅਨੀਮੀਆ, ਮਤਲਬ ਖੂਨ ਦੀ ਕਮੀ ਸੰਬੰਧੀ, ਤੇ ਮਾਂ ਨੇ ਬੱਚੇ ਨੂੰ ਦੁੱਧ ਕਿਵੇਂ ਪਿਆਣਾ ਹੈ, ਤੇ ਜਿਹੜਾ ਅੱਜ ਕੱਲ੍ਹ ਡੇਂਗੂ ਦਾ ਬੁਖਾਰ ਚੱਲ ਰਿਹਾ, ਇਹਦੇ ਪ੍ਰਤੀ ਅਵੇਅਰਨੈਸ ਕਰਦੇ ਨੇ ਵੀ ਜਿਵੇਂ ਆਪਾਂ ਛੱਤਾਂ ਦੇ ਉੱਪਰ ਨਾ ਖਾਲੀ ਟਾਇਰ ਪਏ ਹੁੰਦੇ ਨੇ, ਕੋਈ ਭਾਂਡਾ ਪਿਆ ਹੁੰਦਾ ਜਾਂ ਕੂਲਰ ਦੇ ਵਿੱਚ ਪਾਣੀ ਖੜਿਆ ਹੁੰਦਾ ਹੈ, ਤਾਂ ਜਿਹੜਾ ਡੇਂਗੂ ਦਾ ਮੱਛਰ ਉੱਥੇ ਪੈਦਾ ਹੁੰਦਾ ਹੈ। ਇੱਕ ਲਾਵਾ ਹੁੰਦਾ ਹੈ, ਉਹਦੇ ਤੋਂ ਡੇਂਗੂ ਦਾ ਮੱਛਰ ਬਣ ਕੇ ਤਾਂ ਅੱਗੇ ਮਤਲਬ ਆਪਣੇ ਅਹ, ਡੰਗ ਜਾਂਦਾ ਹੈ ਤਾਂ ਉਹਦੇ ਨਾਲ ਡੇਂਗੂ ਬੁਖਾਰ ਹੁੰਦਾ ਹੈ। ਤੇ ਆ ਬਾਕੀ ਖੂਨ ਦੀ ਕਮੀ ਬਾਰੇ ਬਹੁਤ ਸਸਤੀਆਂ ਚੀਜ਼ਾਂ, ਜਿਵੇਂ ਕੱਦੂ ਹੋ ਗਿਆ, ਆਪਣੇ ਪਾਲਕ ਹੋ ਗਈ, ਗੁੜ ਚਨਾ ਹੋ ਗਿਆ, ਜਿਹੜੀਆਂ ਮਤਲਬ ਆਪਣੇ ਘਰੇਲੂ ਚੀਜ਼ਾਂ ਸਸਤੇ ਤੋਂ ਸਸਤੇ ਅਸੀਂ ਇਹਨਾਂ ਨੂੰ ਦੱਸਦੇ ਆ ਵੀ ਇਹ ਚੀਜ਼ਾਂ ਦੀ ਵਰਤੋਂ ਕਰਕੇ ਤੁਸੀਂ ਆਪਣੇ ਸਰੀਰ ਨੂੰ ਬਿਲਕੁਲ ਵਧੀਆ ਤੰਦਰੁਸਤ ਰੱਖ ਸਕਦੇ ਹੋ। ਤੇ ਇੱਕ ਬੱਚਿਆਂ ਦੇ ਟੀਕਾ ਟੀਕਾਕਰਨ ਬਾਰੇ ਦੱਸਦੇ ਆ ਵੀ ਆਪਣੇ ਬੱਚੇ ਸਹੀ ਟਾਈਮ ਤੇ ਟੀਕੇ ਲਵਾਓ ਤੇ ਤਾਂ ਕਿ ਬੱਚੇ ਨੂੰ ਬਹੁਤ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਤੇ ਬਾਕੀ ਸਾਡੀ ਜਿਹੜੀ ਵਰਕਰ ਹੈ, ਘਰ ਘਰ ਹੋਮ ਵਿਜ਼ਿਟ ਕਰਦੀ ਹੈ ਤੇ ਘਰ ਘਰ ਜਾ ਕੇ ਉਹਨਾਂ ਨੂੰ ਅਵੇਅਰ ਕਰਦੀ ਹੈ। ਇੱਕ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਅਸੀਂ ਪੋਸ਼ਣ ਮਾਹ ਮਨਾ ਰਹੇ ਹਾਂ।
ਇਹ ਕਿਹੜੇ ਪਿੰਡ ਦੇ ਸੈਂਟਰ ਕਿੱਥੇ ਕਿਹੜੇ ਜੀ ਆ?
ਇਹ ਪਿੰਡ ਸ਼ੇਰਗੜ੍ਹ, ਸੈਂਟਰ ਨੰਬਰ ਇੱਕ ਸੌ ਪੱਚੀ ਛੱਬੀ ਸਤਾਈ ਵਿੱਚ ਪੋਸ਼ਣ ਮਾਹ ਦੀ ਅੱਜ ਦੀ ਸਾ- ਸਾਡਾ ਮੇਨ ਮਤਲਬ ਮੀਟਿੰਗ ਰੱਖੀ ਗਈ ਹੈ।
ਹਾਂਜੀ। ਹਾਂਜੀ। ਇਹ ਮੀਟਿੰਗ ਸਾਲ ਚ ਹੁੰਦੀ ਕਿ ਇੱਕ ਮਹੀਨੇ ਚ ਹੁੰਦੀ, ਛੇ ਮਹੀਨੇ ਚ?
ਸਰ, ਇਹ ਜਿਹੜਾ ਪੋਸ਼ਣ ਮਾਹ ਹੁੰਦਾ ਹੈ, ਇਹ ਇੱਕ ਸਤੰਬਰ ਤੋਂ ਤੀਹ ਸਤੰਬਰ ਤੱਕ ਮਨਾਇਆ ਜਾਂਦਾ ਹੈ।
ਹਾਂਜੀ।
ਇਸ ਤੋਂ ਇਲਾਵਾ ਅਸੀਂ ਹਰ ਬੁੱਧਵਾਰ ਅਨੀਮੀਆ ਡੇ ਮਨਾਉਂਦੇ ਹਾਂ, ਜਿਹਦੇ ਵਿੱਚ ਸਾਡੀਆਂ ਵਰ- ਵਰਕਰਾਂ ਮਤਲਬ ਅਹ, ਵਿੱਚੋਂ ਬੈਨੀਫੀਸ਼ੀਅਰੀ ਸੱਦ ਕੇ ਉਹਨਾਂ ਨੂੰ ਦੱਸਦੇ ਨੇ ਖੂਨ ਦੀ ਕਮੀ ਨੂੰ ਕਿਵੇਂ ਦੂਰ ਕਰਨਾ ਹੈ। ਇਸ ਦੇ ਨਾਲ ਨਾਲ ਇੱਕ ਅਗਸਤ ਤੋਂ ਸੱਤ ਅਗਸਤ ਤੱਕ ਅਸੀਂ ਮਾਂ ਦੀ ਦੁੱਧ ਦੀ ਮਹੱਤਤਾ ਬਾਰੇ ਦੱਸਦੇ ਹਾਂ ਵੀ ਮਾਂ ਦੇ ਬੱਚੇ ਨੂੰ ਦੁੱਧ ਕਿਵੇਂ ਪਿਆਣਾ ਹੈ ਤੇ ਜ਼ਰੂਰੀ ਪਿਆਣਾ, ਨਿੱਪਲ ਦਾ ਦੁੱਧ ਬਿਲਕੁਲ ਪ੍ਰਯੋਗ ਨਹੀਂ ਕਰਨਾ।
ਰਿਸਪੌਂਸ ਵਧੀਆ ਮਿਲ ਰਿਹਾ ਮੈਡਮ ਜੀ?
ਹਾਂਜੀ, ਬਹੁਤ ਵਧੀਆ ਜੀ। ਤੁਸੀਂ ਦੇਖ ਹੀ ਰਹੋ, ਸਾਡੇ ਇੱਕ ਛੋਟੇ ਜਿਹੇ ਨਿਮਾਣੇ ਸੱਦੇ ਤੇ ਸਾਡੇ ਬੈਨੀਫੀਸ਼ੀਅਰੀ, ਸਾਡੀ ਆਂਗਣਵਾੜੀ ਵਰਕਰ ਤੇ ਸਟਾਫ ਮੈਂਬਰ, ਆਪਣੇ ਸੈਲਫ ਹੈਲਪ ਗਰੁੱਪ ਦੇ ਮੈਂਬਰ, ਹੈਲਥ ਡਿਪਾਰਟਮੈਂਟ ਵੱਲੋਂ ਤੇ ਪ੍ਰਾਇਮਰੀ ਸਕੂਲ ਦੇ ਟੀਚਰ ਵੀ ਆਏ ਨੇ। ਤਾਂ ਇੱਕ ਸਾਡਾ ਛੋਟਾ ਜਿਹਾ ਨਿਮਾਣਾ ਸੱਦਾ ਹੈ, ਤਾਂ ਬਹੁਤ ਵਧੀਆ ਰਿਸਪੌਂਸ ਮਿਲਿਆ ਤੇ ਅਸੀਂ ਇੱਥੇ ਆ ਕੇ ਬਹੁਤ ਖੁਸ਼ ਹੋਏ ਜੀ।
ਠੀਕ ਹੈ, ਤੁਸੀਂ ਕਹਿਣਾ ਚਾਹੋ ਕੁਝ ਮੈਡਮ? ਹਾਂਜੀ, ਤੁਸੀਂ? ਠੀਕ ਹੈ, ਧੰਨਵਾਦ।